ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ Nanak ਸੁਣ ਮੀਤ।
ਜਿਵੇਂ ਪਾਣੀ ਤੇ ਬੁਲਬੁਲਾ ਪੈਦਾ ਹੁੰਦਾ, ਛੇਤੀ ਦੇ ਕੇ ਫੁੱਟ ਜਾਂਦਾ, ਪਾਣੀ ਦੇ ਪਿੱਛੇ ਮਿਟ ਜਾਂਦਾ।
ਹੂੰ ਹੂੰ ਹਾਂਜੀ।
ਐਸੇ ਹੀ ਕਹਿੰਦੇ ਜਗ ਰਚਨਾ ਹੈ।
ਹੂੰ ਹੂੰ
ਇਹਦੇ ਵਿੱਚ ਹੈ ਤਾਂ ਸਹੀ ਸਰੀਰ ਸਾਡੇ ਜ਼ਰੂਰ, ਪਰ ਪਾਣੀ ਦੇ ਬੁਲਬੁਲੇ ਵਰਗਾ ਹੀ ਇਹਦੀ ਗੱਲਬਾਤ ਹੈ।
ਹੂੰ ਹਾਂਜੀ। ਹੂੰ ਹੂੰ ਹੂੰ
ਜ਼ਿਆਦਾ ਕੋਈ ਇਹ ਬਹੁਤਾ ਸਟੇਬਲ ਗੱਲ ਨਹੀਂ ਹੈਗੀ।
ਹੂੰ ਹੂੰ
ਜਗ ਰਚਨਾ ਤਾਂ ਐਸੀ ਹੋਈ ਹੈ ਜਿਵੇਂ ਪਾਣੀ ਦੇ ਬੁਲਬੁਲਾ ਪੈਦਾ ਹੁੰਦਾ।
ਹੂੰ ਇੱਥੇ ਵੀ ਜਗ ਦਾ ਮਤਲਬ ਸੰਸਾਰ ਹੀ ਹੈ ਜੀ।
ਹਾਂ ਜੀ ਹਾਂ, ਬਸ ਪੈਦਾ ਹੁੰਦੇ ਰਹਿੰਦੇ ਨੇ, ਮਰਦੇ ਰਹਿੰਦੇ ਨੇ ਲੋਕ। ਬੁਲਬੁਲਾ ਛੇਤੀ ਫੁੱਟ ਜਾਂਦਾ ਹੈ, ਥੋੜਾ ਜਿਹਾ ਜ਼ਿਆਦਾ ਦੇਰ ਚ ਫੁੱਟ ਜਾਂਦਾ।
ਠੀਕ ਹੈ ਜੀ।
ਐਸੇ ਹੀ ਜਗ ਰਚਨਾ।
ਹੂੰ ਹੂੰ
ਬੁਲਬੁਲਾ ਫੁੱਟਣਾ ਲਾਜ਼ਮੀ ਹੈ, ਹਮੇਸ਼ਾ ਨਹੀਂ ਰਹਿਣਾ।
ਹਾਂ ਹਾਂ।
ਕਹਿਣ ਦਾ ਮਤਲਬ ਹੈ ਜੋ ਉਪਜਿਓ ਸੋ ਬਿਨਸੈ ਹੈ, ਜਿਹਨੇ ਸਰੀਰ ਪੈਦਾ ਹੋਇਆ ਮਰਨਾ ਜ਼ਰੂਰ ਆ।
ਠੀਕ ਹੈ ਜੀ। ਠੀਕ ਹੈ ਜੀ।